ਸਾਨੂੰ ਐਡੀ ਗੱਲ ਇਹ ਵੀ ਨਹੀਂ ਹੁੰਦੀ ਕਿ ਇੰਟਰਸਟ ਨਹੀਂ ਹੁੰਦਾ ਕਿ ਬਈ ਜ਼ਰੂਰ ਮੀਟਿੰਗ ਕਰੇ ਸਰਕਾਰ ਕੋਲੇ ਸਾਡੀ ਤਾਂ ਇੱਕੋ ਗੱਲ ਹੈ ਕਿ ਸਾਡੀਆਂ ਮੰਗਾਂ ਮੰਨੇ ਸਾਡੇ ਮਸਲਿਆਂ ਦਾ ਹੱਲ ਕਰੇ ਉਹ ਸਰਕਾਰ ਜਿੱਥੇ ਮਰਜ਼ੀ ਬੈਠੀ ਕਰ ਸਕਦੀ ਹੈ ਅਨਾਉਂਸਮੈਂਟ ਕਰੇ ਸਾਡੇ ਘਰੇ ਸਾਡੇ ਇੱਥੇ ਬੈਠਾਂ ਕੋਲੇ ਸਾਨੂੰ ਨੋਟੀਫਿਕੇਸ਼ਨ ਭੇਜੇ ਅਸੀਂ ਸੈਟੀਸਫਾਈ ਹਾਂ ਅਸੀਂ ਮੀਟਿੰਗ ਤੋਂ ਕੀ ਲੈਣਾ ਚੰਗੀ ਗੱਲ ਹੈ ਸਰਕਾਰ ਕਿਸ ਤਰੀਕੇ ਨਾਲ ਹੱਲ ਕਰਦੀ ਹੈ ਸਰਕਾਰ ਨੇ ਦੇਖਣਾ ਹੈ ਮੀਟਿੰਗ ਕਰਕੇ ਹੱਲ ਕਰਨਾ ਹੈ ਜਾਂ ਸਿੱਧੇ ਤੌਰ ਤੇ ਹੱਲ ਕਰਨਾ ਹੈ ਪੰਜਾਬ ਸਰਕਾਰ ਦੀ ਹੁਣ ਕੀ ਭੂਮਿਕਾ ਹੈ ਜੀ ਅੱਗੇ ਦੇਖੋ ਪੰਜਾਬ ਸਰਕਾਰ ਪੂਰੀ ਤਰ੍ਹਾਂ ਨਾਕਾਮ ਰਹੀ ਹੈ ਮੈਂ ਤਾਂ ਇਹ ਕਹੂੰਗਾ ਜੋ 21 ਤਰੀਕ ਨੂੰ ਵਾਪਰਿਆ ਉਹ ਨਹੀਂ ਸੀ ਵਾਪਰਨਾ ਜੇਕਰ ਜਿਹੜਾ ਅਸੀਂ 14 ਤਰੀਕ ਨੂੰ ਪੰਜਾਬ ਸਰਕਾਰ ਨੇ ਹਰਿਆਣਾ ਪੁਲਿਸ ਦਾ ਅਧਿਕਾਰੀ ਫੜ ਕੇ ਦਿੱਤਾ ਅਗਰ ਉਹਦੇ ਤੇ ਕਾਰਵਾਈ ਕਰ ਜਾਂਦੇ ਤਾਂ ਹਰਿਆਣੇ ਵਾਲਿਆਂ ਦੀ ਜੁਰਤ ਨਹੀਂ ਸੀ ਪੈਂਦੀ ਕਿ ਸਾਡੇ ਮੁੰਡਿਆਂ ਨੂੰ ਪ੍ਰਵੋਕ ਕਰਦੇ ਅਗਲੇ ਸਾਹਮਣੇ ਵਾਲੇ ਪਾਸਿਓਂ ਜਿਹੜੀ ਪੁਲਿਸ ਹੈ हरियाणा ਇਹ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਇਸ ਗੱਲ ਦੀ ਕਿ ਕੀ ਹਰਿਆਣਾ ਪੁਲਿਸ ਜੈ ਸ਼੍ਰੀ ਰਾਮ ਦੇ ਨਾਰੇ ਲਾ ਨਾਰੇ ਲਾ ਸਕਦੀ ਹੈ ਕੀ ਉਹਨੂੰ ਰਾਈਟ ਹੈ ਜੇ ਉਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਰੇ ਲਾਏ ਫਿਰ ਉਹ ਪੁਲਿਸ ਹੈ ਜਾਂ ਕੁਝ ਹੋਰ ਹੈ ਪੁਲਿਸ ਦੇ ਰੂਪ ਚ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਔਰ ਉਹਨਾਂ ਉਹ ਪ੍ਰਵੋਗ ਕਰਨ ਦੀ ਕੋਸ਼ਿਸ਼ ਹੋਈ ਉਦੋਂ ਵੀ ਹੁੰਦੀ ਰਹੀ ਜਿਹਦੇ ਵਿੱਚ ਪੰਜਾਬ ਸਰਕਾਰ ਨਿਕਾਮ ਨਹੀਂ ਉੱਥੇ ਦਾ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਖਨੋਰੀ ਬਾਰਡਰ ਤੇ ਤੁਸੀਂ ਜਿਹੜੇ ਹਰਿਆਣੇ ਦੀ ਸੀਮਾ ਚਲੇ ਗਏ। ਤੁਸੀਂ ਕਾਹਾਂ ਬੈਠੇ ਹੋ? ਇੱਥੇ ਤਾਂ ਯਾਰ ਅਸੀਂ ਮਤਲਬ ਪੰਜਾਬ ਦੇ ਏਰੀਆ 'ਚ ਹਰਿਆਣਾ ਪੁਲਿਸ ਆ ਕੇ ਬੈਰੀਕੇਟਿੰਗ ਕਰੀ ਬੈਠੀ ਹੈ। ਇੱਥੇ ਪਰ ਕੀ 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 ਨੋਟਿਸ ਲਿਆ? ਇੱਥੇ ਵੀ ਤਾਂ ਪੰਜਾਬ ਦੇ ਏਰੀਆ 'ਚ ਏਰੀਏ ਦੇ ਵਿੱਚ ਆ ਕੇ ਮੋਟਰ ਵਰਗੇ ਮਤਲਬ ਗੋਲੇ ਸਿੱਟੇ ਗਏ। ਤੇ ਕਿੰਨੀ ਵੱਡੀ ਪੱਧਰ ਦੇ ਉੱਤੇ ਗੋਲੀ ਚੱਲੀ? ਕਿੰਨੇ ਲੋਕ ਜ਼ਖਮੀ ਹੋਏ? ਕਿੰਨੇ ਦੀਆਂ ਲੱਤਾਂ ਟੁੱਟੀਆਂ? ਕਿੰਨੇ ਦੀਆਂ ਅੱਖਾਂ ਗਈਆਂ? ਉਹ ਹਰਿਆਣਾ ਪੰਜਾਬ ਗਵਰਨਮੈਂਟ ਵੱਲੋਂ ਕੋਈ ਨੋਟਿਸ ਨਾ ਲੈਣਾ ਇਹ ਨਕਾਮੀ ਹੈ ਜਿਹੜਾ ਸਾਡਾ ਨੌਜਵਾਨ ਪ੍ਰੀਤਪਾਲ ਨੂੰ ਹਰਿਆਣਾ ਪੁਲਿਸ ਚੱਕ ਕੇ ਲੈ ਕੇ ਗਈ ਉਹਦੇ ਖਾਤਰ ਵੀ ਅਸੀਂ ਬਾਰ-ਬਾਰ ਪੰਜਾਬ ਸਰਕਾਰ ਨੂੰ ਲਿਖ ਕੇ ਲਿਖਦੇ ਰਹੇ ਕਿ ਭਈ ਇਹ ਮਤਲਬ ਸਾਡਾ ਨੌਜਵਾਨ ਲੈ ਗਏ ਨੇ ਉਹ ਵਾਪਸ ਲੈ ਆਤੀ ਦਿਓ ਸਾਨੂੰ ਅਸੀਂ ਕੀ ਉਮੀਦ ਕਰਦੇ ਜਿਹੜੇ ਚੱਕ ਹੀ ਲੈ ਕੇ ਗਏ ਨੇ ਸਾਡੇ ਮੁੰਡੇ ਨੂੰ ਜਿਹੜੇ ਅਗਵਾ ਕਰਕੇ ਲੈ ਗਏ ਉੱਥੇ ਮੌਤ ਵੀ ਹੋ ਸਕਦੀ ਹੈ ਕੌਣ ਇਲਾਜ ਕਰੇਗਾ ਉਹਦਾ ਖੋਦ ਕੁੱਟ ਕੇ ਖੋਦ ਜ਼ਖਮੀ ਕਰਕੇ ਉਹਦਾ ਕੌਣ ਇਲਾਜ ਕਰੇਗਾ ਤਾਂ ਪੰਜਾਬ ਗਵਰਨਮੈਂਟ ਦੀ ਇੱਥੇ ਨਕਾਮੀ ਰਹੀ ਹੈ ਸਾਨੂੰ ਅਖੀਰ ਨੂੰ ਹਾਈ ਕੋਰਟ ਦਾ ਆਸਰਾ ਲੈਣਾ ਪਿਆ ਉੱਥੋਂ ਅਸੀਂ ਉਸ ਨੌਜਵਾਨ ਨੂੰ ਮਤਲਬ ਆਰਡਰ ਕਰਵਾ ਕੇ ਲੈ ਕੇ ਆਏ ਤੇ ਇਹ ਸਾਰੀਆਂ ਗੱਲਾਂ ਤੋਂ ਪਤਾ ਲੱਗਦਾ ਕਿ ਪੰਜਾਬ ਗਵਰਨਮੈਂਟ ਦਾ ਫੇਲਿਅਰ ਹੈ ਹੁਣ ਪੰਜਾਬ ਸਰਕਾਰ ਦਾ ਕੋਈ ਹੈ ਤੁਸੀਂ ਪੁੱਛਿਆ ਸੀ ਜਦੋਂ ਉਹਨਾਂ ਨੂੰ ਵੀ ਇੱਥੇ ਆਪਣੇ ਏਰੀਏ ਦੇ ਵਿੱਚ ਆਪਣੀ ਹੱਦ ਦੇ ਵਿੱਚ ਆ ਕੇ ਇਹਨਾਂ ਨੇ ਲਾਇਆ ਤਾਂ ਉਹਨਾਂ ਦਾ ਜਵਾਬ ਕੀ ਸੀ ਦੇਖੋ ਹਾਂ ਅਸੀਂ ਪੜਤਾਲ ਕਰਦੇ ਹਾਂ ਜੀ ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ ਅਸੀਂ ਜਾਂਚ ਕਰਦੇ ਹਾਂ ਕਿਹੜਾ ਕਿੱਥੇ ਹੈ ਲੇਕਿਨ ਉੱਥੇ ਦਾ ਜਿੱਥੇ ਨੌਜਵਾਨ ਦੀ ਮੌਤ ਹੋ ਗਈ ਉੱਥੇ ਦਾ ਫੀਤਾ ਮਾਰ ਲਿਆ ਗਿਆ ਉੱਥੇ ਦਾ ਸੀਮਾ ਲੱਭਦੇ ਆ ਨਹੀਂ ਕਿ ਆਹ ਸੀਮਾ ਇੱਥੇ ਬੰਦੀ ਹੈ ਲੇਕਿਨ ਇਹ ਇਹਦੇ ਵਾਰੀ ਬੇਰਮਦਰ ਸਰਕਾਰ ਨੇ ਆਪ ਦਾ ਕੰਨਾ ਚਾਹਤ ਰਹੇ ਨੇ ਇਹਦਾ ਮਤਲਬ ਇਹ ਹੈ ਕਿ ਕੇਂਦਰ ਦੇ ਦਬਾਅ ਥੱਲੇ ਜਾਂ ਇਹ ਕਹਿ ਲਓ ਕਿ ਇੱਕੋ ਥੈਲੇ ਦੇ ਵਟੇ ਨਹੀਂ ਇੱਕੋ ਹੀ ਗੱਲ ਹੈ ਸੱਦਾ ਤੇ ਬੈਠਾ ਹਰ ਵਿਅਕਤੀ ਇਹ ਸਾਨ ਵਿਰੋਧੀ ਤੇ ਕਾਰਪੋਰੇਟ ਪੱਖੀ ਹੁੰਦਾ ਹੈ ਜੀ ਤੁਸੀਂ ਆਪਣੇ ਨੌਜਵਾਨਾਂ ਨੂੰ ਕੀ ਸੁਨੇਹਾ ਦੋਗੇ ਦੇਖੋ ਮੇਰੀ ਬੇਨਤੀ ਹੈ ਨੌਜਵਾਨਾਂ ਨੂੰ ਕਿ ਅੰਦੋਲਨ ਜਿਹੋ ਜਿਹੇ ਰਿਜ਼ਲਟ ਆ ਰਹੇ ਨੇ ਵਾਹਿਗੁਰੂ ਦੀ ਕਿਰਪਾ ਨਾਲ ਅੰਦੋਲਨ ਚੜ੍ਹਦੀ ਕਲਾ ਚ ਹੈ ਅੰਦੋਲਨ ਨੂੰ ਆਪਾਂ ਤਕੜਾ ਕਰੀਏ ਲੇਕਿਨ ਜਿੱਥੇ ਬੈਠਾ ਅੰਦੋਲਨ ਅੱਗੇ ਅਸੀਂ ਦਿੱਲੀ ਬੈਠੇ ਸੀਗੇ ਯਾਨੀ ਦਿੱਲੀ ਦਿੱਲੀ ਦੀ ਬਿਲਕੁਲ ਬਾਰਡਰ ਤੇ ਆਹ ਜਿਹੜਾ ਪ੍ਰਭਾਵ ਇੱਥੇ ਅਸੀਂ ਪਾਇਆ ਐਦ ਕੀ ਹੈ हरियाणा सरकार ते उधो नहीं प्यासा था। ਤੁਹਾਡਾ ਇਸ ਅੰਦੋਲਨ ਦਾ ਪ੍ਰਭਾਵ ਪੂਰੇ ਦੇਸ਼ 'ਚ ਪੈ ਰਿਹਾ ਹੈ। ਬਹੁਤ ਵੱਡਾ ਪ੍ਰਭਾਵ ਪੈ ਰਿਹਾ ਹੈ। ਕਿਰਪਾ ਕਰਕੇ ਸ਼ਾਂਤ ਮਾਹੌਲ ਨੂੰ ਰੱਖ ਕੇ ਇਹ ਅੰਦੋਲਨ ਨੂੰ ਲੜਨ ਦੀ ਜਿੱਦਾ ਯਤਨ ਕਰੋ। ਕਿਉਂਕਿ ਡਿਸਿਪਲਿੰਡ ਫੋਰਸਾਂ ਹਮੇਸ਼ਾ ਜਿੱਤਦੀਆਂ ਨੇ ਅਨਡਿਸਿਪਲਿੰਡ ਫੋਰਸ ਹੁੰਦੀ ਜਿਹੜੀ ਉਹ ਹਾਰਦੀ ਹੈ। ਸੋ ਮੇਰੀ ਇੰਨੀ ਕਿ ਬੇਨਤੀ ਹੈ ਕਿ ਜਾਬਤੇ 'ਚ ਰਹਿ ਕੇ ਆਪਾਂ ਲੜਾਈ ਨੂੰ ਅੱਗੇ ਲੜੀਏ। ਇਹ ਨੌਜਵਾਨਾਂ ਦੇ ਭਵਿੱਖ ਦੀ ਲੜਾਈ ਹੈ। ਇਹ ਕੋਈ ਜੱਜ ਦੀ ਲੜਾਈ ਨਹੀਂ ਹੈ ਅਸੀਂ ਜ਼ਮੀਨ ਬਚਾਉਣੀ ਹੈ ਜ਼ਮੀਨ ਬਚਾਉਣ ਦੇ ਨਾਲ ਨਾਲ ਜ਼ਮੀਨ ਨੂੰ ਵਾਉਣ ਵਾਲਾ ਵੀ ਬਚਾਉਣਾ ਅਸੀਂ ਦੋਨੇ ਬਚਾ ਕੇ ਰੱਖਣੇ